ਤੇ ਹਜੇ ਤੱਕ ਤਾਂ ਡਿਪਾਰਟਮੈਂਟ ਇੱਕ ਲਿਹਾਜ਼ਦਾਰੀ ਤੇ ਚੱਲ ਰਿਹਾ। ਜੇ ਬਿੱਟੂ ਜੀ ਧਮਕੀਆਂ ਦੇਣ ਤੇ ਆਉਂਗੇ ਨਾ, ਤੇ ਕਈ ਪਰਦੇ ਖੁੱਲ ਜਾਣੇ। ਭਾਰਤੀ ਜਨਤਾ ਪਾਰਟੀ ਵੱਲੋਂ ਰਾਜ ਸਭਾ ਦਾ ਮੈਂਬਰ ਵੀ ਬਣਾਤਾ ਤੇ ਕੇਂਦਰ 'ਚ ਰੇਲ ਰਾਜ ਮੰਤਰੀ ਵੀ ਬਣਾਤਾ, ਲੇਕਿਨ ਮੈਂ ਤੁਹਾਡੀ ਸਪੋਰਟ ਡਟ ਕੇ ਕਰੂੰਗਾ, ਕਿਉਂਕਿ ਕਾਂਗਰਸ ਦਾ ਜਿਹੜਾ ਵਰਕਰ ਕੈਡਰ ਹੈ ਮੇਰੇ ਨਾਲ ਜੁੜਿਆ ਰਹੇ। ਕਿ ਜਿਹੜੀ ਇਨਵੈਸਟੀਗੇਸ਼ਨ ਹੈ ਇੱਕ ਫੇਅਰ ਇਨਵੈਸਟੀਗੇਸ਼ਨ ਹੋਵੇ, ਸਹੀ ਤੱਥ ਸਾਹਮਣੇ ਆਣ। ਜੇ ਕੋਈ ਦੋਸ਼ੀ ਹੈ, ਬੇਸ਼ੱਕ ਪਟਿਆਲੇ ਦੀ ਗੱਲ ਹੋਵੇ, ਬੇਸ਼ੱਕ ਲੁਧਿਆਣੇ ਦੀ ਗੱਲ ਹੋਵੇ, ਜੇ ਕੋਈ ਦੋਸ਼ੀ ਹੈ ਤੇ ਸਹੀ ਹੈ, ਨਹੀਂ ਤੇ ਕਿਸੇ ਨਾਲ ਧੱਕੇਸ਼ਾਹੀ ਨਾ ਹੋਵੇ। ਕਹਿੰਦੇ ਨਾ ਰਵਨੀਤ ਸਿੰਘ ਬਿੱਟੂ ਦੇ ਧਮਕਾਉਣ ਵਾਲੀ ਗੱਲ ਤੇ ਪੁਲਿਸ ਸਿਸਟਮ ਨੂੰ ਢਾਹ ਲਾਉਣ ਦੀ, ਪੁਲਿਸ ਸਿਸਟਮ ਨੂੰ ਧਮਕਾਣਾ, ਆਪਣੇ ਅਹੁਦੇ ਦਾ ਦੁਰਉਪਯੋਗ ਕਰਨਾ। ਉਹ ਕਹਿੰਦੇ ਕਿ ਮੈਂ ਦਿੱਲੀ ਦੀ ਚੋਣ ਜਿਤਾਤੀ। ਔਰ ਬਿੱਟੂ ਜੀ, ਆਪਣੇ ਅੰਦਰ ਝਾਤੀ ਮਾਰੋ, ਆਪ ਤਾਂ ਤੁਸੀਂ ਲੁਧਿਆਣਾ ਲੋਕ ਸਭਾ ਹਲਕੇ ਦਾ ਇਲੈਕਸ਼ਨ ਨਹੀਂ ਜਿੱਤ ਸਕੇ, ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਦਿੱਲੀ 'ਚ ਕਿੱਦਾਂ ਜਿਤਾ ਦੋਗੇ? ਲੁਧਿਆਣੇ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਕਿ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਲੁਧਿਆਣੇ ਵਾਲਾ ਆਫਿਸ ਹੈ ਨਾ, ਉਹਦੀ ਵੀ ਗੰਭੀਰਤਾ ਨਾਲ ਜਾਂਚ ਕਰੋ। ਉਹਨਾਂ ਦੇ ਮਾਮਲੇ 'ਚ ਜੇ ਬੋਲਣਾ ਤੇ ਕਾਂਗਰਸ ਪਾਰਟੀ ਬੋਲੇਗੀ, ਜਾਂ ਤਾਂ ਤੁਸੀਂ ਕਹੋ ਵੀ ਉਹ ਬੀਜੇਪੀ ਦੇ ਆਗੂ ਨੇ, ਲੇਕਿਨ ਗੱਲ ਆਂਦੀ ਹੈ ਕਿ ਜੇ ਬੀਜੇਪੀ ਤੋਂ ਨੇ ਤੇ ਫਿਰ ਪੰਜਾਬ ਭਾਜਪਾ ਕਿਉਂ ਨਹੀਂ ਬੋਲੀ, ਲੁਧਿਆਣਾ ਭਾਜਪਾ ਕਿਉਂ ਨਹੀਂ ਬੋਲੀ?
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਕਾਂਗਰਸੀ ਆਗੂ Rajiv Raja ਅਤੇ ਪਟਿਆਲੇ ਦਾ ਰਜੇਸ਼ ਅਤਰੀ, ਇਹ ਦੋ ਮਾਮਲੇ ਜਿਹੜੇ ਹੈਗੇ ਆ ਬੜੇ ਗਰਮਾਂਦੇ ਜਾ ਰਹੇ ਨੇ, ਬੜੇ ਭਖੇ ਹੋਏ ਨੇ। ਅੱਜ ਕੱਲ੍ਹ ਪੰਜਾਬ ਦੇ ਵਿੱਚ ਚਰਚਾ ਦਾ ਵਿਸ਼ਾ ਆ। ਰਵਨੀਤ ਸਿੰਘ ਬਿੱਟੂ ਜੋ ਕਿ ਕੇਂਦਰੀ ਰਾਜ ਮੰਤਰੀ ਨੇ ਤੇ ਕਾਂਗਰਸ ਦੇ ਵਿੱਚ ਜਿਹੜੇ Rajiv Raja ਸੀ ਉਹਨਾਂ ਦੇ ਉੱਤੇ ਫਿਰੌਤੀ ਨੂੰ ਲੈ ਕੇ ਮਾਮਲਾ ਦਰਜ ਹੁੰਦਾ ਆ ਤੇ ਰਜੇਸ਼ ਅਤਰੀ ਜਿਹੜੇ ਪਟਿਆਲੇ ਤੋਂ ਸੀਗੇ ਉਹਨਾਂ ਦੇ ਖਿਲਾਫ ਐਸਸੀ ਐਕਟ ਨੂੰ ਲੈ ਕੇ ਮਾਮਲਾ ਦਰਜ ਕੀਤਾ ਜਾਂਦਾ ਹੈ। ਪਰ ਕਾਂਗਰਸ ਦੇ ਵਿੱਚ Rajiv Raja ਹੁੰਦੇ ਹੋਇਆਂ ਜਦੋਂ ਬਿੱਟੂ ਰਵਨੀਤ ਸਿੰਘ ਬਿੱਟੂ ਕੇਂਦਰੀ ਮੰਤਰੀ ਜਿਹੜੇ ਸੀਗੇ ਉਹ ਕਾਂਗਰਸ ਦੇ ਨੁਮਾਇੰਦੇ ਸੀਗੇ ਤੇ ਨਾਲ ਹੀ ਜਿਹੜੇ ਐਮਪੀ ਵੀ ਸੀ ਲੁਧਿਆਣਾ ਤੋਂ, ਉਹਨਾਂ ਦਾ ਜਿਹੜਾ ਹੈਗਾ ਕਾਂਗਰਸ ਪ੍ਰਤੀ ਪਿਆਰ ਝਲਕਦਾ ਨਜ਼ਰ ਆਇਆ ਜਾਂ ਕੀ ਮਾਮਲਾ ਸੀਗਾ ਇਹ, ਜਾਂ ਉਹਨਾਂ ਤੋਂ ਇਹ ਇਹ ਇਹਨਾਂ ਦੀ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਸੀ Rajiv Raja ਦੀ। ਪੂਰੇ ਮਾਮਲੇ ਦੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਸ਼੍ਰੀ ਹਿੰਦੂ ਤਖਤ ਦੇ ਬੁਲਾਰੇ ਮੌਜੂਦ ਨੇ ਵਰੁਣ ਮਹਿਤਾ ਜੀ। ਅਸੀਂ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਲੱਗਦਾ ਹੈ ਵੀ ਰਵਨੀਤ ਸਿੰਘ ਬਿੱਟੂ ਜਿਹੜੇ ਸੀਗੇ ਉਹ ਕਾਂਗਰਸ ਦੇ ਪ੍ਰਤੀ ਹਜੇ ਵੀ ਉਹਨਾਂ ਦਾ ਪਿਆਰ ਨਜ਼ਰ ਆ ਰਿਹਾ ਹੈ ਤੇ ਕਿਉਂਕਿ ਉਹ ਤਾਂ ਬੀਜੇਪੀ ਦੇ ਵਿੱਚ ਨੇ ਹੁਣ, ਤੇ ਕੀ ਮਾਮਲਾ ਸੀਗਾ ਇਹ ਅੱਜ ਕੱਲ੍ਹ ਬੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ?
ਪ੍ਰਦੀਪ ਜੀ, ਮੈਂ ਸਭ ਤੋਂ ਪਹਿਲਾਂ ਤਾਂ Ludhiana Live ਦੇ ਸਾਰੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਦੂਜੀ ਗੱਲ, ਤੁਸੀਂ ਖੁਦ ਹੁਣ ਇੱਕ ਗੱਲ ਕਹੀ ਕਿ ਵੀ ਰਵਨੀਤ ਸਿੰਘ ਬਿੱਟੂ ਕਿਹੜੀ ਥਿਊਰੀ ਤੇ ਕੰਮ ਕਰ ਰਹੇ ਨੇ। ਦੇਖੋ, Rajiv Raja ਇੱਕ ਯੂਥ ਕਾਂਗਰਸ ਦੇ ਬੜੇ ਸਰਗਰਮ ਆਗੂ ਰਹੇ ਨੇ, ਮੇਰੇ ਦੋਸਤ ਵੀ ਰਹੇ ਨੇ, ਮੇਰੇ ਦੋਸਤ ਅੱਜ ਵੀ ਨੇ, ਠੀਕ ਹੈ, ਇੱਕ ਚੰਗੇ ਆਗੂ ਨੇ, ਸਮਾਜ ਦੇ ਵਿੱਚ ਕੰਮ ਕਰ ਰਹੇ। ਲੇਕਿਨ ਗੱਲ ਆਂਦੀ ਹੈ ਤੱਥਾਂ ਦੇ ਆਧਾਰ ਤੇ। ਜਦੋਂ ਦੇਖੋ ਅੱਜ ਰਵਨੀਤ ਸਿੰਘ ਬਿੱਟੂ ਨਾ ਦੋਨੋਂ ਹੱਥਾਂ 'ਚ ਲੱਡੂ ਲੈ ਕੇ ਚੱਲਣ ਵਾਲੇ ਆ। ਜਿਹੜੀ ਕਾਂਗਰਸ ਪਾਰਟੀ ਨੇ ਰਵਨੀਤ ਸਿੰਘ ਬਿੱਟੂ ਨੂੰ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਬਣਾ ਕੇ ਲੋਕ ਸਭਾ 'ਚ ਭੇਜਿਆ, ਟਿਕਟ ਦਿੱਤੀ, ਰਵਨੀਤ ਸਿੰਘ ਬਿੱਟੂ ਅੱਜ ਕਾਂਗਰਸ ਦਾ ਪਿਆਰ ਵੀ ਤੇ ਕਾਂਗਰਸ ਦੇ ਜਿਹੜੇ ਸਾਡੇ ਜਿਹੜੇ ਕਾਂਗਰਸ ਦੇ ਵਰਕਰ ਨੇ ਜਾਂ ਹੋਰ ਸਾਥੀ ਨੇ, ਉਹਨਾਂ ਦੇ ਪ੍ਰਤੀ ਹਮਦਰਦੀ ਦਿਖਾ ਰਹੇ ਨੇ ਕਿ ਦੇਖੋ, ਮੈਨੂੰ ਬੇਸ਼ੱਕ ਨਰਿੰਦਰ ਮੋਦੀ ਜੀ ਨੇ ਯਕੀਨ ਕਰਕੇ ਕੇਂਦਰ 'ਚ ਮੰਤਰੀ ਬਣਾ ਕੇ ਭਾਰਤੀ ਜਨਤਾ ਪਾਰਟੀ ਵੱਲੋਂ ਰਾਜ ਸਭਾ ਦਾ ਮੈਂਬਰ ਵੀ ਬਣਾਤਾ ਤੇ ਕੇਂਦਰ 'ਚ ਰੇਲ ਰਾਜ ਮੰਤਰੀ ਵੀ ਬਣਾਤਾ, ਲੇਕਿਨ ਮੈਂ ਤੁਹਾਡੀ ਸਪੋਰਟ ਡਟ ਕੇ ਕਰੂੰਗਾ ਕਿਉਂਕਿ ਕਾਂਗਰਸ ਦਾ ਜਿਹੜਾ ਵਰਕਰ ਕੈਡਰ ਹੈ ਮੇਰੇ ਨਾਲ ਜੁੜਿਆ ਰਹੇ। ਤਾਂ ਕਿ ਬੀਜੇਪੀ ਦਾ ਭਰੋਸਾ ਤੋੜਨਾ ਬਿੱਟੂ ਜੀ ਲਈ ਕੋਈ ਵੱਡੀ ਗੱਲ ਨਹੀਂ ਹੈ। ਜਿਹੜਾ ਬਿੱਟੂ ਜੀ ਨੇ ਰਾਹੁਲ ਗਾਂਧੀ ਦਾ ਭਰੋਸਾ ਤੋੜਤਾ ਤੇ ਉਹਨਾਂ ਲਈ ਬੀਜੇਪੀ ਦਾ ਭਰੋਸਾ ਤੋੜਨਾ ਵੱਡੀ ਗੱਲ ਨਹੀਂ ਹੈ। ਔਰ ਹਮੇਸ਼ਾ ਹੀ ਲੋਕਾਂ ਦਾ ਭਰੋਸਾ ਤੋੜਨ ਦੇ ਵਿੱਚ ਰਵਨੀਤ ਸਿੰਘ ਬਿੱਟੂ ਬੜੇ ਮਾਹਰ ਰਹੇ ਨੇ। ਹੁਣ ਗੱਲ ਆਂਦੀ ਹੈ ਜਦੋਂ ਇਸ ਮਾਮਲੇ ਦੇ ਵਿੱਚ, ਦੇਖੋ, ਜਦੋਂ Rajiv Raja Ludhiana ਯੂਥ ਕਾਂਗਰਸ ਦੇ ਲੋਕ ਸਭਾ ਦੇ ਚੁਣੇ ਹੋਏ ਪ੍ਰਧਾਨ ਰਹੇ ਆ, ਕੋਈ ਨੋਮੀਨੇਟਡ ਨਹੀਂ, Rajiv Raja ਜੀ ਨੇ ਗਰਾਊਂਡ ਲੈਵਲ ਤੇ ਬੜਾ ਕੰਮ ਕੀਤਾ। ਪਰ ਅੱਜ ਗੱਲ ਆਂਦੀ ਹੈ ਕਿ ਜਦੋਂ ਐਡਮਿਨਿਸਟ੍ਰੇਸ਼ਨ ਦੇ ਕੋਲ ਲੁਧਿਆਣਾ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਪੁਲਿਸ ਕਮਿਸ਼ਨਰ ਨੇ ਕੁਲਦੀਪ ਚਹਿਲ ਜੀ, ਜਦੋਂ ਉਹਨਾਂ ਦੇ ਧਿਆਨ ਦੇ ਵਿੱਚ ਇੱਕ ਮਾਮਲਾ ਆਂਦਾ ਵਾ, ਕਿਤੇ ਇੱਕ ਫਿਰੌਤੀ ਮੰਗਣ ਦਾ ਆਂਦਾ, ਕੁਝ ਗੈਂਗਸਟਰ ਉਹਨਾਂ ਦੇ ਕਸਟਡੀ ਚ ਆਉਂਦੇ ਆ, ਇਨਵੈਸਟੀਗੇਸ਼ਨ ਦੇ ਦੌਰਾਨ ਕੁਝ ਨਾਮ ਆਉਂਦੇ ਆ, ਜੇ ਉਹਨਾਂ ਨੇ Rajiv Raja ਜੀ ਨੂੰ ਬੁਲਾਇਆ, ਇਨਵੈਸਟੀਗੇਸ਼ਨ ਤੋਂ ਬਾਅਦ ਜੋ ਸੱਚ ਹੋਏਗਾ ਸਾਹਮਣੇ ਆ ਜਾਏਗਾ। ਦੇਖੋ, ਅੱਜ ਉਹ ਗੁੰਡਾ ਰਾਜ ਨਹੀਂ ਹੈ, ਉਹ ਕਾਲਾ ਦੌਰ ਨਹੀਂ ਹੈ ਵੀ ਕਿਸੇ ਤੇ ਵੀ ਝੂਠੇ ਪਰਚੇ ਦਰਜ ਕਰ ਦਿੱਤੇ ਜਾਣ। ਇਹ ਤਾਂ ਬਿੱਟੂ ਜੀ ਨਾ ਸਿਰਫ ਫੁੱਕੀ ਵਾਹਵਾਹੀ ਖਿੱਚਣ ਦੇ ਲਈ ਹਰਕਤਾਂ ਕਰਦੇ ਪਏ ਆ। ਉਹਨਾਂ ਨੂੰ ਚਾਹੀਦਾ ਸੀ ਕਿ ਕਾਨੂੰਨ ਆਪਣਾ ਕੰਮ ਕਰੇ, ਕਾਨੂੰਨ ਇਮਾਨਦਾਰੀ ਨਾਲ ਕੰਮ ਕਰ ਰਿਹਾ, ਜੋ ਸਹੀ ਤੱਥ ਹੋਣਗੇ ਉਹ ਸਾਹਮਣੇ ਆ ਜਾਣਗੇ।
ਆਪਣਾ ਮਹਿਤਾ ਜੀ, ਇਹ ਵੀ ਦੇਖੋ ਨਾ ਤੁਸੀਂ, ਹੁਣ ਮੰਨ ਲਓ ਵੀ ਉਹ ਇੰਨੇ ਸਾਲ ਕਾਂਗਰਸ ਦੇ ਵਿੱਚ ਵੀ ਰਹੇ ਆ, Ravneet Bittu ਜੀ ਦੀ ਆਪਾਂ ਗੱਲ ਕਰਦੇ ਆ, ਤੇ ਕਾਂਗਰਸ ਦੇ ਵਿੱਚ Rajiv Raja ਵੀ ਹੈਗੇ ਨੇ ਜਾਂ ਮੌਜੂਦਾ ਵੀ ਸੀਗੇ, ਤਾਂ ਹੁਣ ਦਾ ਪਤਾ ਨਹੀਂ ਉਹਨਾਂ ਨੂੰ ਬਾਹਰ ਕੱਢਿਆ ਜਾਂ ਨਹੀਂ ਕੱਢਿਆ, ਬਟ ਪਰ ਆਪਸੀ ਭਾਈਚਾਰਾ ਵੀ ਕੋਈ ਚੀਜ਼ ਹੁੰਦਾ ਹੈ। ਵੀ ਤੁਸੀਂ ਕਹਿੰਦੇ ਆ ਵੀ ਉਹ ਉਹਨਾਂ ਦੀ ਸਪੋਰਟ ਕਰਦੇ ਨਜ਼ਰ ਆ ਰਹੇ ਨੇ ਜਾਂ ਪਤਾ ਨਹੀਂ ਕਿਹੜੀ ਥਿਊਰੀ ਤੇ ਕੰਮ ਕਰਦੇ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਤਾਂ ਇਹ ਹੁੰਦਾ ਨਾ, ਮੰਨ ਲਓ ਹੁਣ ਕੋਈ ਤੁਹਾਡਾ ਮਿੱਤਰ ਹੋਵੇ ਤੇ ਤੁਹਾਡੇ ਮਿੱਤਰ ਦੇ ਉੱਤੇ ਕੋਈ ਮਾਮਲਾ ਦਰਜ ਹੋ ਜਾਵੇ, ਹੁਣ ਕੀ ਤੁਸੀਂ ਉਹਨੂੰ ਆਪਣਾ ਮਿੱਤਰ ਕਹਿਣ ਤੋਂ ਇਨਕਾਰ ਕਰ ਦੋਗੇ?
ਮੈਂ ਫੇਰ ਤੁਸੀਂ ਮੇਰੀ ਗੱਲ ਨੂੰ ਗਲਤ ਸਮਝ ਰਹੇ ਹੋ ਪ੍ਰਦੀਪ ਜੀ। ਮੈਂ ਇੱਕ ਗੱਲ ਕਹਿ ਰਿਹਾ ਕਿ Rajiv Raja ਇੱਕ ਚੰਗੇ ਇਨਸਾਨ ਨੇ, ਗਰਾਊਂਡ ਲੈਵਲ ਤੇ ਜੁੜੇ ਹੋਏ ਅੱਛੇ ਮਿੱਤਰ ਨੇ। ਮੈਂ ਵੀ ਉਹਨਾਂ ਲਈ ਹਾਂ ਦਾ ਨਾਰਾ ਮਾਰਦਾ ਕਿ ਵੀ ਜੋ ਹੋਇਆ ਵਾ ਗਲਤ ਹੈ, ਲੇਕਿਨ ਅਸੀਂ ਅੱਜ ਲੁਧਿਆਣਾ ਪੁਲਿਸ ਨੂੰ, ਜੇ ਰਵਨੀਤ ਸਿੰਘ ਬਿੱਟੂ ਦੀ ਤੁਸੀਂ ਵੀਡੀਓ ਦੇਖੋ, ਰਵਨੀਤ ਸਿੰਘ ਬਿੱਟੂ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕਾ ਰਹੇ ਨੇ, ਲੁਧਿਆਣੇ ਦੇ ਪੁਲਿਸ ਕਮਿਸ਼ਨਰ ਨੂੰ ਧਮਕਾ ਰਹੇ ਨੇ। ਮੈਂ ਉਸ ਗੱਲ ਦੀ ਵਿਰੋਧਤਾ ਕੀਤੀ ਹੈ ਕਿ ਬਿੱਟੂ ਜੀ ਸੱਤਾ ਦੇ ਨਸ਼ੇ 'ਚ ਇੱਡੇ ਚੂਰ ਨਾ ਹੋ ਜਾਓ, ਇੱਡੇ ਘਮੰਡੀ ਨਾ ਬਣ ਜਾਓ। ਚੰਗਾ ਹੁੰਦਾ ਜੇ ਰਵਨੀਤ ਸਿੰਘ ਬਿੱਟੂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਜਾਂ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਸਾਹਿਬ ਨੂੰ ਕਹਿੰਦੇ ਕਿ ਵੀ ਤੁਸੀਂ ਕਾਨੂੰਨ ਦੀ ਪਾਲਣਾ ਕਰਦੇ ਹੋਏ ਕਿ ਜਿਹੜੀ ਇਨਵੈਸਟੀਗੇਸ਼ਨ ਹੈ ਇੱਕ ਫੇਅਰ ਇਨਵੈਸਟੀਗੇਸ਼ਨ ਹੋਵੇ, ਸਹੀ ਤੱਥ ਸਾਹਮਣੇ ਆਣ। ਜੇ ਕੋਈ ਦੋਸ਼ੀ ਹੈ, ਬੇਸ਼ੱਕ ਪਟਿਆਲੇ ਦੀ ਗੱਲ ਹੋਵੇ, ਬੇਸ਼ੱਕ ਲੁਧਿਆਣੇ ਦੀ ਗੱਲ ਹੋਵੇ, ਜੇ ਕੋਈ ਦੋਸ਼ੀ ਹੈ ਤੇ ਸਹੀ ਹੈ, ਨਹੀਂ ਤੇ ਕਿਸੇ ਨਾਲ ਧੱਕੇਸ਼ਾਹੀ ਨਾ ਹੋਵੇ। ਲੇਕਿਨ ਰਵਨੀਤ ਸਿੰਘ ਬਿੱਟੂ ਦੀ ਤੁਸੀਂ ਵੀਡੀਓ ਤਾਂ ਦੇਖੋ, ਉਹ ਗੱਲ ਪਤਾ ਕੀ ਕਹਿ ਰਹੇ ਨੇ ਕਿ ਵੀ ਪੰਜਾਬ ਸਰਕਾਰ ਔਰ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਦਿੱਲੀ 'ਚ ਆਮ ਆਦਮੀ ਪਾਰਟੀ ਦੀ ਹਾਰ ਦਾ ਮੇਰੇ ਤੋਂ ਬਦਲਾ ਲੈ ਰਹੇ ਆ। ਰਵਨੀਤ ਸਿੰਘ ਬਿੱਟੂ, ਮੈਂ ਦੱਸਣਾ ਚਾਹੁੰਦਾ, ਕਿ ਚਿੱਚੀ ਕਟਵਾ ਕੇ ਸ਼ਹੀਦ ਬਣਨ ਵਾਲਿਆਂ ਚੋਂ ਹੈ। ਰਵਨੀਤ ਸਿੰਘ ਬਿੱਟੂ ਨੇ ਅੱਜ ਤੱਕ ਸਿਰਫ ਹਵਾਈ ਗੱਲਾਂ ਕੀਤੀਆਂ, ਜ਼ਮੀਨੀ ਪੱਧਰ ਤੇ ਕੋਈ ਕੰਮ ਨਹੀਂ ਕੀਤਾ। ਜਿਹੜੀ ਯੂਥ ਕਾਂਗਰਸ ਨੇ ਬਲਾਕ ਦੇ ਵਾਰਡ ਦੇ ਨੁਮਾਇੰਦਿਆਂ ਨੇ ਜਿਤਾ ਕੇ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ, ਉਸ ਤੋਂ ਬਾਅਦ ਰਾਹੁਲ ਗਾਂਧੀ ਨੇ ਲੋਕ ਸਭਾ ਦਾ ਮੈਂਬਰ ਬਣਾਇਆ। ਜੇ ਰਵਨੀਤ ਸਿੰਘ ਬਿੱਟੂ ਉਹ ਮਾਂ ਬੋਲੀ ਪਾਰਟੀ ਨੂੰ ਛੱਡ ਕੇ ਭੱਜ ਸਕਦੇ ਆ, ਉਹ ਕਿਸੇ ਦੇ ਪ੍ਰਤੀ ਸਿੰਸੀਅਰ ਤੇ ਵਫਾਦਾਰ ਨਹੀਂ ਹੋ ਸਕਦੇ। ਕਿਸੇ ਨਾਲ ਨਿੱਜੀ ਤੌਰ ਤੇ ਦੋਸਤੀ ਨਿਭਾਉਣੀ ਕੋਈ ਮਾੜੀ ਗੱਲ ਨਹੀਂ ਹੈ, ਲੇਕਿਨ ਤੁਸੀਂ ਸਰਕਾਰ ਨੂੰ ਧਮਕਾਓ, ਡੈਮੋਕ੍ਰੈਟਿਕ ਸਿਸਟਮ ਨੂੰ ਢਾਹ ਲਾਓ। ਤੁਸੀਂ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਨੂੰ ਧਮਕਾ ਰਹੇ ਹੋ ਕਿ ਵੀ ਮੈਂ ਇਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਚੰਗਾ ਹੁੰਦਾ ਆ ਕੇ ਗ੍ਰਿਫਤਾਰੀ ਦਿੰਦੇ। ਹਵਾਈ ਗੱਲਾਂ ਨਾ ਕਰੋ ਬਿੱਟੂ ਜੀ।
ਮਹਿਤਾ ਜੀ, ਕੀ ਲੱਗਦਾ ਵੀ ਇਹ Rajiv Raja ਵਾਲੇ ਮਾਮਲੇ ਦੇ ਵਿੱਚ ਜਾਂ ਰਜੇਸ਼ ਅਤਰੀ ਵਾਲੇ ਮਾਮਲੇ ਦੇ ਵਿੱਚ ਰਾਜਨੀਤੀ ਕੀਤੀ ਜਾ ਰਹੀ ਹੈ ਜਾਂ ਰਾਜਨੀਤੀ ਖੇਡੀ ਜਾ ਰਹੀ ਹੈ?
ਦੇਖੋ, ਕਹਿੰਦੇ ਨਾ ਵੀ ਹਾਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ। ਥੋੜੇ ਦਿਨਾਂ 'ਚ ਸੱਚ ਜਨਤਾ ਦੇ ਸਾਹਮਣੇ ਆ ਜਾਣਾ ਵਾ। ਮੈਂ ਬਾਰ-ਬਾਰ, ਤੁਸੀਂ ਮੇਰੀ ਗੱਲ ਤੇ ਗੌਰ ਨਹੀਂ ਕੀਤਾ, ਮੈਂ ਫੇਰ ਕਹਿ ਰਿਹਾ ਕਿ Rajiv Raja ਇੱਕ ਚੰਗੇ ਇਨਸਾਨ ਨੇ, ਠੀਕ ਹੈ ਕਿ ਨਹੀਂ? ਮੇਰੇ ਬੜੇ ਅੱਛੇ ਦੋਸਤ ਨੇ। ਯੂਥ ਕਾਂਗਰਸ ਅਸੀਂ ਕੰਮ ਕਰ ਨਹੀਂ, Rajiv Raja ਇੱਕ ਅੱਛੇ ਬਿਜ਼ਨਸਮੈਨ ਹੈ।
ਤੁਹਾਨੂੰ ਲੱਗਦਾ ਵੀ ਉਹ ਫਰੋਤੀ ਵਾਲੇ ਮਾਮਲੇ ਵਿੱਚ ਝੂਠੇ ਫਸੇ ਆ?
ਦੇਖੋ, ਹੁਣ ਸਰਕਲ ਦੇ ਵਿੱਚ ਕਈ ਵਾਰੀ ਕੋਈ ਮਾੜਾ ਚੰਗਾ ਇਨਸਾਨ ਆ ਸਕਦਾ ਵਾ, ਉਹਦੀ ਗੱਲ ਦੇ ਵਿੱਚ ਨਹੀਂ ਮੈਂ ਜਾ ਰਿਹਾ। ਮੈਂ ਫੇਰ ਕਹਿੰਦਾ ਕਿ ਸਾਨੂੰ ਲੁਧਿਆਣੇ ਦੇ ਸਤਿਕਾਰਯੋਗ ਪੁਲਿਸ ਕਮਿਸ਼ਨਰ ਤੇ ਪੂਰਾ ਭਰੋਸਾ ਹੋਣਾ ਚਾਹੀਦਾ ਹੈ। ਉਹ ਇੱਕ ਬਹੁਤ ਹੀ ਵਧੀਆ ਕਾਬਲ ਅਧਿਕਾਰੀ ਹੈ, ਜਿਨ੍ਹਾਂ ਨੇ ਹਮੇਸ਼ਾ ਸੱਚ ਦੇ ਪਹਿਰਾ ਦਿੱਤਾ ਵਾ ਔਰ ਲੁਧਿਆਣੇ ਦੇ ਲੋਕਾਂ ਨੂੰ ਸੁਰੱਖਿਅਤ ਮਾਹੌਲ ਦੇਣ ਲਈ ਵਚਨਬੱਧ ਨੇ।
ਮਹਿਤਾ ਜੀ, ਇਹ ਜਾਂਚ ਤੋਂ ਬਾਅਦ ਹੀ ਮਾਮਲਾ ਦਰਜ ਹੋਇਆ ਹੋਣਾ ਨਾ? ਇਹ ਇਹ ਤਾਂ ਹੈ ਨਹੀਂ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ, ਚੱਕ ਲਿਆ ਬੰਦਾ ਤੇ ਮਾਮਲਾ ਦਰਜ ਕਰਤਾ ਜਾਂ ਇਦਾਂ ਦਾ ਕੁਝ।
ਮੈਂ ਮੈਂ ਉਹੀ ਤਾਂ ਗੱਲ ਕਹਿ ਰਿਹਾ ਨਾ, ਜੇ ਕੋਈ ਤੱਥ ਪੁਲਿਸ ਕਮਿਸ਼ਨਰ ਸਾਹਿਬ ਦੇ ਧਿਆਨ ਚ ਆਏ ਹੋਣੇ ਆ ਤਾਂ ਹੀ Rajiv Raja ਜੀ ਤੋਂ ਪੁੱਛਗਿੱਛ ਹੋ ਰਹੀ ਹੈ, ਤਾਂ ਹੀ ਪੁੱਛਗਿੱਛ ਹੋ ਰਹੀ ਹੈ। ਲੇਕਿਨ ਉਸ ਗੱਲ ਲਈ ਪੁਲਿਸ ਕਮਿਸ਼ਨਰ ਸਾਹਿਬ ਨੂੰ ਜੇ ਆਪਾਂ ਕਹੀਏ ਨਾ ਵੀ ਦਾਗਦਾਰ ਕਰਨਾ, ਤੇ ਇਹ ਮਾੜੀ ਗੱਲ ਹੈ। ਆਪਾਂ ਲੋਕ ਭਲੀ ਭਾਤੀ ਜਾਣੂ ਆ ਕਿ ਅੱਜ ਪੂਰੀ ਦੁਨੀਆ ਦੇ ਅੰਦਰ ਜੇ ਅੰਡਰਵਰਲਡ ਦੀ ਦੁਨੀਆ 'ਚ ਗੈਂਗਸਟਰਵਾਦ 'ਚ ਸਭ ਤੋਂ ਜ਼ਿਆਦਾ ਨਾਮ ਹੈ ਲਾਰੈਂਸ ਬਿਸ਼ਨੋਈ ਦਾ। ਲਾਰੈਂਸ ਬਿਸ਼ਨੋਈ ਵਰਗੇ ਗੈਂਗਸਟਰ ਜੇ ਅੱਜ ਜੇਲ੍ਹ 'ਚ ਬੈਠਾ ਨਾ, ਬੜੇ ਲੋਕੀ ਗੱਲਾਂ ਕਰਦੇ ਆ। ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਜੇਲ੍ਹ ਭੇਜਣ ਵਾਲੇ ਉਹਨੂੰ ਆਈਪੀਐਸ ਕੁਲਦੀਪ ਚਹਿਲ ਨੇ, ਜਿਨ੍ਹਾਂ ਨੇ ਫੜ ਕੇ ਲਾਰੈਂਸ ਬਿਸ਼ਨੋਈ ਨੂੰ ਜੇਲ੍ਹ 'ਚ ਭੇਜਿਆ ਸੀ ਔਰ ਕਈ ਗੈਂਗਸਟਰਾਂ ਨੂੰ ਨੇਸਤਾਨਾਬੂਦ ਕੀਤਾ। ਉਹ ਅਧਿਕਾਰੀ ਹਮੇਸ਼ਾ ਲੋਕਾਂ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਨਹੀਂ ਤੰਦੇ ਨਾ। ਰਵਨੀਤ ਸਿੰਘ ਬਿੱਟੂ ਦੇ ਧਮਕਾਉਣ ਵਾਲੀ ਗੱਲ ਤੇ ਪੁਲਿਸ ਸਿਸਟਮ ਨੂੰ ਢਾਹ ਲਾਉਣ ਦੀ, ਪੁਲਿਸ ਸਿਸਟਮ ਨੂੰ ਧਮਕਾਣਾ, ਆਪਣੇ ਅਹੁਦੇ ਦਾ ਦੁਰਉਪਯੋਗ ਕਰਨਾ। ਬਿੱਟੂ ਜੀ ਦੇ ਕੋਲ ਤਾਂ ਦੋ ਸੌ ਬੰਦਾ ਸਿਕਿਉਰਿਟੀ ਦਾ, ਇਹ ਲੈ ਕੇ ਧਮਕਾਉਂਦੇ ਪਏ ਆ ਨਾ, ਕੇਂਦਰੀ ਸਿਕਿਉਰਿਟੀ ਲੈ ਕੇ ਧਮਕਾ ਰਹੇ ਆ ਇੱਕ ਆਈਪੀਐਸ ਅਧਿਕਾਰੀ ਨੂੰ। ਅਸੀਂ ਉਸ ਗੱਲ ਦਾ ਵਿਰੋਧ ਕੀਤਾ ਕਿ ਬਿੱਟੂ ਜੀ, ਤੁਸੀਂ ਤਾਂ ਪੰਜ ਸਾਲ ਬਾਅਦ ਹਲਕਾ ਚੇਂਜ ਕਰਕੇ ਚੋਣ ਲੜਨ ਵਾਲੇ ਹੋ ਤੇ ਉਹ ਅਧਿਕਾਰੀ ਹੈ ਜਿਹੜੇ ਯੂਪੀਐਸਸੀ ਦੇ ਟੈਸਟ ਕਲੀਅਰ ਕਰਕੇ ਅਧਿਕਾਰੀ ਬਣੇ ਆ।
ਕੀ ਲੱਗਦਾ ਵੀ Ravneet ਸਿੰਘ ਬਿੱਟੂ ਕੇਂਦਰੀ ਰਾਜ ਮੰਤਰੀ ਜਿਹੜੇ ਹੈਗੇ ਨੇ, ਉਹ ਗਲਤ ਕਰ ਰਹੇ ਨੇ ਜਿਹੜੀ ਬਿਆਨਬਾਜ਼ੀ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ? ਉਹ ਚਾਹੁੰਦੇ ਤਾਂ ਚੰਡੀਗੜ੍ਹ ਦੇ ਵਿੱਚ ਬੈਠੇ ਅਫਸਰਾਂ ਦੇ ਕੋਲੋਂ ਇਨਕੁਆਇਰੀ ਲਵਾਉਣਾ ਉਹਨਾਂ ਵਾਸਤੇ ਕੋਈ ਵੱਡੀ ਗੱਲ ਨਹੀਂ ਹੈ, ਦੁਬਾਰਾ ਵੀ ਜਾਂਚ ਹੋ ਸਕਦੀ ਹੈ ਇਸ ਮਾਮਲੇ ਦੀ।
ਦੇਖੋ, ਹਾਂ, ਹੁਣ ਇਹੀ ਗੱਲ ਮੈਂ ਤੁਹਾਨੂੰ ਕਹਿਣਾ ਚਾਹਨਾ, ਕਿ ਭਾਰਤ ਸਰਕਾਰ ਦੇ ਵਿੱਚ ਕੇਂਦਰੀ ਰਾਜ ਮੰਤਰੀ ਨੇ, ਵੱਡੀਆਂ ਵੱਡੀਆਂ ਏਜੰਸੀਆਂ ਨੇ, ਐਨ ਆਈ ਏ ਹੈ, ਸੀ ਬੀ ਆਈ ਹੈ, ਹੋਰ ਵੱਡੀਆਂ ਏਜੰਸੀਆਂ, ਪਰ ਉਸ ਤੋਂ ਪਹਿਲਾਂ ਪੰਜਾਬ ਦੇ ਅੰਦਰ ਬੀ ਓ ਆਈ ਹੈ, ਇੰਟੈਲੀਜੈਂਸ ਹੈ ਜਾਂ ਹੋਰ ਬੜੀਆਂ ਏਜੰਸੀਆਂ ਹੈਗੀਆਂ, ਕ੍ਰਾਈਮ ਬ੍ਰਾਂਚ ਹੈ। ਜੇ ਰਵਨੀਤ ਸਿੰਘ ਬਿੱਟੂ ਚਾਹੁੰਦੇ ਤੇ ਪੰਜਾਬ ਦੇ ਮਾਨਯੋਗ ਡੀ ਜੀ ਪੀ ਸਾਹਿਬ ਨੂੰ ਔਨ ਪ੍ਰੋਟੋਕਾਲ ਵੀ ਕਹਿ ਸਕਦੇ ਆ। ਦੇਖੋ, ਇਹ ਨਹੀਂ ਹੈ ਕਿ ਉੱਦਾਂ ਔਨ ਪ੍ਰੋਟੋਕਾਲ ਵੀ ਕੇਂਦਰੀ ਵਜ਼ੀਰ ਨੇ ਕਹਿ ਸਕਦੇ ਆ, ਲੇਕਿਨ ਸਸਤੀ ਲੋਕਪ੍ਰਿਯਤਾ ਹਾਸਲ ਕਰਨ ਦੀ ਰਾਜਨੀਤੀ ਕਰਨ ਦਾ ਸ਼ੋਸ਼ਾ ਨਹੀਂ ਨਾ ਜਾਂਦਾ ਬਿੱਟੂ ਜੀ ਦਾ। ਆਦਤ ਹੈ, ਮੈਂ ਕੀ ਕਿਹਾ ਵੀ ਚਿੱਚੀ ਕਟਾ ਕੇ ਸ਼ਹੀਦ। ਔਰ ਬਿੱਟੂ ਜੀ ਦੀ ਇੱਕ ਹਾਸੋਹੀਣੀ ਗੱਲ ਦੱਸਦਾ ਪਿਆ, ਉਹ ਕਹਿੰਦੇ ਕਿ ਮੈਂ ਦਿੱਲੀ ਦੀ ਚੋਣ ਜਿਤਾਤੀ। ਔਰ ਬਿੱਟੂ ਜੀ, ਆਪਣੇ ਅੰਦਰ ਝਾਤੀ ਮਾਰੋ, ਆਪ ਤਾਂ ਤੁਸੀਂ ਲੁਧਿਆਣਾ ਲੋਕ ਸਭਾ ਹਲਕੇ ਦਾ ਇਲੈਕਸ਼ਨ ਨਹੀਂ ਜਿੱਤ ਸਕੇ, ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਦਿੱਲੀ 'ਚ ਕਿੱਦਾਂ ਜਿਤਾ ਦੋਗੇ? ਦਿੱਲੀ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਦੀ ਦਸ ਸਾਲ ਦੀ ਜਿਹੜੀ ਸਰਕਾਰ ਦੀਆਂ ਨਾਕਾਮੀਆਂ ਸੀ, ਉਹਦੇ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਜਿਤਾਇਆ, ਨਾ ਕਿ ਰਵਨੀਤ ਸਿੰਘ ਬਿੱਟੂ ਕਰਕੇ। ਰਵਨੀਤ ਸਿੰਘ ਬਿੱਟੂ ਤਾਂ ਲੁਧਿਆਣੇ ਸਾਹਨੇਵਾਲ ਤੋਂ ਇੱਕ ਸਰਪੰਚ ਨਹੀਂ ਜਿਤਾ ਸਕਦੇ ਕਿਸੇ ਨੂੰ, ਤੇ ਤੁਸੀਂ ਦਿੱਲੀ ਸਰਕਾਰ ਕਿੱਦਾਂ ਬਣਵਾ ਦੋਗੇ ਜਾ ਕੇ? ਔਰ ਪੰਜਾਬ ਸਰਕਾਰ ਦੇ ਲਈ ਰਵਨੀਤ ਬਿੱਟੂ ਕੋਈ ਬਹੁਤਾ ਵੱਡਾ ਹੁਆ ਨਹੀਂ ਹੈ, ਕਿਉਂਕਿ ਰਵਨੀਤ ਬਿੱਟੂ ਲੋਕਾਂ ਦੇ ਲੀਡਰ ਨਹੀਂ ਹੈ, ਹਵਾਈ ਲੀਡਰ ਨੇ। ਇਸ ਲਈ ਪੰਜਾਬ ਸਰਕਾਰ ਨੂੰ ਕੋਈ ਰਵਨੀਤ ਬਿੱਟੂ ਦੀ ਚਿੰਤਾ ਨਹੀਂ ਹੈ।
ਰਵਨੀਤ ਸਿੰਘ ਬਿੱਟੂ ਜਿਹੜੇ ਹੈਗੇ ਨੇ, ਉਹ ਤੁਹਾਡੇ ਵੀ ਚੰਗੇ ਮਿੱਤਰ ਨੇ, ਪਰ ਤੁਸੀਂ ਅੱਜ ਉਹਨਾਂ ਦੀ ਖਿਲਾਫਤ ਕਰ ਰਹੇ ਹੋ।
ਮੈਂ ਹਮੇਸ਼ਾ ਕਹਿੰਦਾ ਕਿ ਯੂਥ ਕਾਂਗਰਸ ਦਾ ਜਿਹੜਾ ਵੀ ਕੋਈ ਕਾਰਜਕਰਤਾ ਸਿਪਾਹੀ ਰਿਹਾ, ਅਸੀਂ ਯੂਥ ਕਾਂਗਰਸ 'ਚ ਉਸ ਟਾਈਮ ਅੱਜ ਤੋਂ ਪੈਂਤੀ ਸਾਲ, ਤੀਹ ਬੱਤੀ ਸਾਲ ਤੋਂ ਡਾਂਗਾ ਖਾ ਖਾ ਕੇ ਯੂਥ ਕਾਂਗਰਸ ਦੇ ਵਿੱਚ ਕੰਮ ਕੀਤਾ। ਲੇਕਿਨ ਗੱਲ ਆਂਦੀ ਹੈ ਕਿ ਜਿਹੜਾ ਬੰਦਾ ਜ਼ਿੰਮੇਵਾਰੀ ਤੋਂ ਭੱਜੇ, ਔਰ ਉਸ ਪਾਰਟੀ ਦੇ ਅੰਦਰ ਜਿੱਥੇ ਤੁਸੀਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਪੰਜਾਬ 'ਚ ਅਮਨ ਚੈਨ ਦੇ ਮਸੀਹਾ, ਅੱਤਵਾਦ ਨੂੰ ਨੱਥ ਪਾਈ, ਰਵਨੀਤ ਸਿੰਘ ਬਿੱਟੂ ਸਿਰਫ ਨਰਿੰਦਰ ਮੋਦੀ ਜੀ ਔਰ ਅਮਿਤ ਸ਼ਾਹ ਜੀ ਨੂੰ ਖੁਸ਼ ਕਰਨ ਲਈ ਰਾਹੁਲ ਗਾਂਧੀ ਨੂੰ ਅੱਤਵਾਦੀ ਕਹਿ ਰਹੇ ਆ। ਕਿੱਡੀ ਮੰਦਭਾਗੀ ਗੱਲ ਹੈ ਯਾਰ, ਸ਼ਰਮ ਆਣੀ ਚਾਹੀਦੀ ਹੈ, ਡੁੱਬ ਕੇ ਮਰਨਾ ਚਾਹੀਦਾ ਪੰਜਾਬ ਦੇ ਕਾਂਗਰਸੀਆਂ ਨੂੰ। ਓਡੇ ਬੇਗੈਰਤ ਹੋ ਗਏ ਹੋ ਕਿ ਤੁਸੀਂ ਰਵਨੀਤ ਬਿੱਟੂ ਦਾ ਵਿਰੋਧ ਨਹੀਂ ਕੀਤਾ ਇਸ ਗੱਲ ਤੇ ਕਿ ਰਵਨੀਤ ਸਿੰਘ ਬਿੱਟੂ, ਜਿਹੜੇ ਅੱਤਵਾਦ ਦੇ ਕਰਕੇ ਤੂੰ ਅੱਜ ਦੀ ਸਿਕਿਉਰਿਟੀ ਲਈ ਫਿਰਦਾ, ਉਹ ਅੱਤਵਾਦ ਨੂੰ ਮੁਕਾਉਣ ਲਈ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਨੇ ਆਪਣੀ ਕੁਰਬਾਨੀ ਦਿੱਤੀ ਹੈ, ਕਾਂਗਰਸ ਪਾਰਟੀ ਤੋਂ ਸ਼੍ਰੀਮਤੀ ਇੰਦਰਾ ਗਾਂਧੀ ਨੇ ਕੁਰਬਾਨੀ ਦਿੱਤੀ ਹੈ, ਸ਼ਹੀਦ ਆਜ਼ਮ ਰਾਜੀਵ ਗਾਂਧੀ ਜੀ ਨੇ ਕੁਰਬਾਨੀ ਦਿੱਤੀ ਹੈ। ਪਰ ਰਵਨੀਤ ਬਿੱਟੂ ਸਸਤੀ ਲੋਕਪ੍ਰਿਯਤਾ ਤੇ ਘਟੀਆ ਰਾਜਨੀਤੀ ਕਰਨ ਦੇ ਵਿੱਚ ਮਾਹਰ ਹੈ। ਇਸੇ ਲਈ ਉਹਦੀ ਤੱਥਾਂ ਦੇਖੋ, ਮੈਂ ਇੱਕ ਵਿਚਾਰਕ ਵਿਰੋਧ ਹੈ ਜਿਹੜਾ, ਕਿਉਂਕਿ ਉਹ ਕਰਦੇ ਸਸਤੀ ਲੋਕਪ੍ਰਿਯਤਾ ਹਾਸਲ ਕਰਨ ਲਈ, ਉਹਦੀ ਮੈਂ ਡਟ ਕੇ ਵਿਰੋਧਤਾ ਕਰਦਾ।
ਤੁਸੀਂ ਕੀ ਚਾਹੁੰਦੇ ਹੋ ਹੁਣ? Rajiv Raja ਜੇ ਵਧੀਆ ਇਨਸਾਨ ਹੈ ਤੁਹਾਡੇ ਮੁਤਾਬਿਕ ਵੀ, ਪਰ ਉਹਨਾਂ ਦੀ ਹੁਣ ਜਾਂਚ ਦੁਬਾਰਾ ਤੋਂ ਹੋਣੀ ਚਾਹੀਦੀ ਹੈ?
ਮੈਂ ਕਹਿੰਦਾ ਕਿ ਪੰਜਾਬ ਦੇ ਮਾਨਯੋਗ ਡੀਜੀਪੀ ਸਾਹਿਬ ਔਰ ਲੁਧਿਆਣੇ ਦੇ ਪੁਲਿਸ ਕਮਿਸ਼ਨਰ ਸਾਹਿਬ ਬਕਾਇਦਾ ਇੱਕ ਸਿੱਟ ਬਣਾ ਦੇਣ, ਕੋਈ ਤਿੰਨ ਵੀ ਅਧਿਕਾਰੀਆਂ ਦੀ, ਦੋ ਆਈਪੀਐਸ ਅਧਿਕਾਰੀ, ਇੱਕ ਪੀਪੀਐਸ ਅਧਿਕਾਰੀ ਹੋਣ, ਉਹਨਾਂ ਤੇ ਆਧਾਰਿਤ ਇੱਕ ਸਿੱਟ ਬਣ ਜੇ ਜਿਹੜੀ ਫੇਅਰ ਇਨਵੈਸਟੀਗੇਸ਼ਨ ਕਰੇ, ਜੋ ਸੱਚ ਹੋਏਗਾ ਸਾਹਮਣੇ ਆਏਗਾ। ਔਰ ਮੈਂ ਤਾਂ ਕਹਿੰਦਾ ਕਿ ਜੇ ਇਹਨਾਂ ਮਾਮਲਿਆਂ ਨੂੰ ਗੰਭੀਰਤਾ ਨਾਲ ਦੇਖਣਾ ਨਾ, ਤੇ ਲੁਧਿਆਣੇ ਦੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਹੈ ਕਿ ਰਵਨੀਤ ਸਿੰਘ ਬਿੱਟੂ ਦਾ ਜਿਹੜਾ ਲੁਧਿਆਣੇ ਵਾਲਾ ਆਫਿਸ ਹੈ ਨਾ, ਉਹਦੀ ਵੀ ਗੰਭੀਰਤਾ ਨਾਲ ਜਾਂਚ ਕਰੋ, ਸ਼ਾਇਦ ਹੋ ਸਕਦਾ ਕੋਈ ਨਵੇਂ ਤੱਥ ਸਾਹਮਣੇ ਆ ਜਾਣ।
ਕਿਸ ਤਰ੍ਹਾਂ ਦੇ ਤੱਥ, ਕੋਈ ਖੁੱਲ੍ਹ ਕੇ ਜਰਾ ਦੱਸੋ, ਸਾਡੇ ਦਰਸ਼ਕਾਂ ਨੂੰ ਪਤਾ ਲੱਗੇ।
ਮੈਂ ਤਾਂ ਇੱਕ ਗੱਲ ਕਹਿੰਦਾ ਨਾ, ਕਿਉਂਕਿ ਬਿੱਟੂ ਜੀ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਨਾ ਕਿ ਮੈਂ ਤਾਂ ਬੜੀ ਫੇਅਰ ਰਾਜਨੀਤੀ ਕੀਤੀ ਅੱਜ ਤੱਕ, ਤੇ ਜੋ ਬਿੱਟੂ ਜੀ ਨੇ ਦਸ ਸਾਲ ਲੁਧਿਆਣੇ 'ਚ ਕੀਤਾ ਨਾ, ਉਹ ਲੋਕਾਂ ਦੇ ਅੱਖੋਂ ਪਰੋਖੇ ਨਹੀਂ ਹੈ। ਤੇ ਹਜੇ ਤੱਕ ਤਾਂ ਡਿਪਾਰਟਮੈਂਟ ਇੱਕ ਲਿਹਾਜ਼ਦਾਰੀ ਤੇ ਚੱਲ ਰਿਹਾ। ਜੇ ਬਿੱਟੂ ਜੀ ਧਮਕੀਆਂ ਦੇਣ ਤੇ ਆਉਂਗੇ ਨਾ, ਤੇ ਕਈ ਪਰਦੇ ਖੁੱਲ ਜਾਣੇ ਆ।
ਰ- Rajiv Raja ਦੇ ਮਾਮਲੇ ਦੇ ਵਿੱਚ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਅ, ਬਿਆਨਬਾਜ਼ੀ ਕਰਦੇ ਨੇ, ਕਾਂਗਰਸ ਵੱਲੋਂ ਕੋਈ ਜਵਾਬ ਨਹੀਂ ਦਿੱਤਾ ਜਾਂਦਾ, ਨਾ ਹੀ ਬੀਜੇਪੀ ਦੇ ਹੋਰ ਲੀਡਰਾਂ ਵੱਲੋਂ, ਅ, ਜਿੱਦਾਂ ਪੰਜਾਬ ਪ੍ਰਧਾਨ ਜਿਹੜੇ ਹੈਗੇ ਨੇ ਬੀਜੇਪੀ ਦੇ ਸੁਨੀਲ ਜਾਖੜ ਜੀ ਵੱਲੋਂ ਕਿ- ਕਿਸੇ ਵੀ ਤਰ੍ਹਾਂ ਦਾ ਕੋਈ ਬਿਆਨ ਨਹੀਂ ਆਉਂਦਾ। ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤੁਹਾਡੇ ਰਾਹੀਂ ਮਾਨਯੋਗ ਪੰਜਾਬ ਭਾਜਪਾ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਤੋਂ ਪੁੱਛਣਾ ਚਾਹੁੰਦਾ ਕਿ ਰਵਨੀਤ ਸਿੰਘ ਬਿੱਟੂ ਨੇ ਜਿਹੜੀ ਸਟੇਟਮੈਂਟ ਪੰਜਾਬ ਦੇ ਮੁੱਖ ਮੰਤਰੀ ਨੂੰ ਔਰ Ludhiana ਦੇ ਮਾਨਯੋਗ ਪੁਲਿਸ ਕਮਿਸ਼ਨਰ ਦੇ ਖਿਲਾਫ ਦਿੱਤੀ, ਉਹਦੇ 'ਚ ਪੰਜਾਬ ਭਾਜਪਾ ਪ੍ਰਧਾਨ ਆਪਣਾ ਸਟੈਂਡ ਸਪਸ਼ਟ ਕਰਨ, ਕਿਉਂਕਿ Rajiv Raja, ਮੈਂ ਫੇਰ ਕਿਹਾ ਵੀ Ludhiana ਲੋਕ ਸਭਾ ਹਲਕੇ ਤੋਂ ਜਿੱਤੇ ਹੋਏ ਯੂਥ ਕਾਂਗਰਸ ਦੇ ਆਗੂ ਨੇ, ਪ੍ਰਧਾਨ ਰਹੇ ਨੇ, ਜ਼ਮੀਨੀ ਤੌਰ ਤੇ ਜੁੜੇ ਹੋਏ ਨੇ। ਉਹਨਾਂ ਦੇ ਮਾਮਲੇ 'ਚ ਜੇ ਬੋਲਣਾ ਤੇ ਕਾਂਗਰਸ ਪਾਰਟੀ ਬੋਲੇਗੀ, ਜਾਂ ਤਾਂ ਤੁਸੀਂ ਕਹੋ ਵੀ ਉਹ ਬੀਜੇਪੀ ਦੇ ਆਗੂ ਨੇ। ਲੇਕਿਨ ਗੱਲ ਆਂਦੀ ਹੈ ਕਿ ਜੇ ਬੀਜੇਪੀ ਤੋਂ ਨੇ ਤੇ ਫਿਰ ਪੰਜਾਬ ਭਾਜਪਾ ਕਿਉਂ ਨਹੀਂ ਬੋਲੀ, Ludhiana ਭਾਜਪਾ ਕਿਉਂ ਨਹੀਂ ਬੋਲੀ? ਜਾਂ ਤਾਂ ਕੱਲੀ ਸਾਰੀ ਬੀਜੇਪੀ ਦਾ ਜਿਹੜਾ ਪੂਰਾ ਕਹਿੰਦੇ ਨਾ ਵੀ ਦਾਰਮਦਾਰ ਰਵਨੀਤ ਸਿੰਘ ਬਿੱਟੂ ਤੇ ਹੀ ਹੋ ਗਿਆ, ਕੋਈ ਹੋਰ ਜ਼ਿੰਮੇਦਾਰ ਲੀਡਰ ਨਹੀਂ ਹੈ। ਪੰਜਾਬ ਭਾਜਪਾ ਪ੍ਰਧਾਨ ਆਪਣਾ ਸਟੈਂਡ ਸਪਸ਼ਟ ਕਰਨ ਕਿ ਉਹ ਰਵਨੀਤ ਸਿੰਘ ਬਿੱਟੂ ਦੇ ਬਿਆਨ ਨਾਲ ਸਹਿਮਤ ਨੇ ਜਾਂ ਰਵਨੀਤ ਸਿੰਘ ਬਿੱਟੂ ਤੋਂ ਅਲੱਗ ਨੇ।
ਸੁਨੀਲ ਜਾਖੜ ਦੀ ਗੱਲ ਕਰੀਏ ਤੇ ਉਹ ਵੀ ਪਹਿਲਾਂ ਕਾਂਗਰਸੀ ਸੀਗੇ, ਕਾਂਗਰਸ ਵਿੱਚੋਂ ਹੀ ਗਏ ਨੇ, ਤੇ Rajiv Raja ਨਾਲ ਤਾਂ ਪਿਆਰ ਉਹਨਾਂ ਦਾ ਵੀ ਹੋਏਗਾ, ਕਿਉਂਕਿ ਇਹ ਯੂਥ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਆ Rajiv Raja ਨੇ ਤੇ ਕਾਫੀ ਕੁਝ, ਪਰ ਫਿਰ ਵੀ ਉਹਨਾਂ ਵੱਲੋਂ ਕੋਈ ਬਿਆਨਬਾਜ਼ੀ ਨਹੀਂ ਆਈ ਕਿਸੇ ਤਰ੍ਹਾਂ ਦੀ।
ਮੈਂ ਤਾਂ ਕਹਿੰਦਾ, ਮੈਂ ਹੁਣੇ ਤੁਹਾਨੂੰ ਬਾਰ-ਬਾਰ ਇੱਕ ਗੱਲ ਕਹੀ ਕਿ Rajiv Raja Ludhiana ਯੂਥ ਕਾਂਗਰਸ ਦੇ ਇਲੈਕਟਿਡ ਪ੍ਰੈਜ਼ੀਡੈਂਟ, ਕੋਈ ਨੋਮੀਨੇਟਿਡ ਨਹੀਂ ਹੈ। ਰਾਜੀਵ Rajiv Raja ਨੇ ਯੂਥ ਕਾਂਗਰਸ ਦਾ ਇਲੈਕਸ਼ਨ ਲੜਿਆ ਵਾ, ਉਸ ਬੰਦੇ ਨੇ ਗਰਾਊਂਡ ਲੈਵਲ ਤੇ ਕੰਮ ਕੀਤਾ ਔਰ ਸ਼ਾਇਦ ਮੈਨੂੰ ਵੀ ਦੇਖਦੇ ਹੋਗੇ ਪੰਦਰਾਂ ਵੀਹ ਸਾਲ ਦੇ ਸਮੇਂ 'ਚ ਯੂਥ ਕਾਂਗਰਸ 'ਚ ਮੈਂ ਵੀ ਕੰਮ ਕਰਦੇ ਦੇਖਿਆ। ਸੁਨੀਲ ਜਾਖੜ ਜੀ ਦੀ ਪ੍ਰਧਾਨਗੀ ਦੇ ਟਾਈਮ ਵੀ ਯੂਥ ਕਾਂਗਰਸ 'ਚ ਉਹਨਾਂ ਨੇ ਕੰਮ ਕੀਤਾ। ਉਹੀ ਤਾਂ ਗੱਲ ਹੈ, ਪੰਜਾਬ ਭਾਜਪਾ ਪ੍ਰਧਾਨ ਆਪਣਾ ਸਟੈਂਡ ਸਪਸ਼ਟ ਕਰਨ ਕਿ ਕੀ ਰਵਨੀਤ ਸਿੰਘ ਬਿੱਟੂ ਦੇ ਹੱਥੀਂ ਸਾਰਾ ਦਾਰਮਦਾਰ ਹੈ ਜਾਂ ਪੰਜਾਬ ਭਾਜਪਾ ਇਸ ਇਸ ਬਿਆਨ ਦੇ ਨਾਲ ਤਰ ਸਰੋਕਾਰ ਰੱਖਦੀ ਹੈ ਜਾਂ ਇਸ ਮਾਮਲੇ ਤੋਂ ਆਪਣੇ ਆਪ ਨੂੰ ਅਲੱਗ ਦੇਖਦੀ ਹੈ। ਪੰਜਾਬ ਭਾਜਪਾ ਪ੍ਰਧਾਨ ਆਪਣਾ ਸਟੈਂਡ ਸਪਸ਼ਟ।
ਇਹ ਵੀਡੀਓ ਦੇ ਵਿੱਚ ਤੁਸੀਂ ਸੁਣੀਆਂ ਗੱਲਾਂ ਸਾਰੀਆਂ, ਕਿਉਂਕਿ ਜਿਹੜੇ ਅ, Rajiv Raja ਸੀ ਉਹਨਾਂ ਦਾ ਜਿਹੜਾ ਮਾਮਲਾ ਹੈਗਾ ਆ ਬੜਾ ਭਖਿਆ ਹੋਇਆ ਨੇ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਹੈ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਦੇਣਾ ਤੇ ਕਮੈਂਟ ਜਿਹੜੇ ਹੈਗੇ ਆ ਸੱਭਿਆ ਭਾਸ਼ਾ ਦੇ ਵਿੱਚ ਦੇਣਾ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.